ਅੱਜ ਲੋਕਾਂ ਨੇ ਆਪਣਾ ਬਦਲਾ ਵੋਟ ਪਾ ਕੇ ਲਿਆ ਔਰ ਹਾਥੀ ਹਾਥੀ ਜਿੱਥੇ ਆਪਣੀ ਤਾਕਤ ਦਿਖਾਈ ਆ, ਉੱਥੇ ਸਰਕਾਰ ਦਾ ਨੁਮਾਇੰਦਾ, ਸਰਕਾਰ ਦਾ ਜ਼ਿਲ੍ਹਾ ਪ੍ਰੀਸ਼ਦ ਵੀ ਇੱਥੋਂ ਜਾਂਦਾ ਲੱਗਾ। ਉਹਨਾਂ ਦੀਆਂ ਬਲਾਕ ਸਾਹਿਬ ਦੇ ਜਾਂਦੀ ਲੱਗੀਆਂ। ਪੂਰੇ ਹਲਕੇ, ਪੂਰੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ 'ਚ ਪੂਰਾ ਸ- ਜੋਸ਼ ਆ। ਅੱਜ ਜਿੱਤ ਤੁਹਾਡੇ ਸਾਹਮਣੇ ਆ, ਅਨੇਕਾਂ ਜਿੱਤਾਂ ਹੋਈਆਂ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਇਤਿਹਾਸਕ ਜਿੱਤ ਹੋਈ ਆ। ਜਿੱਦਾਂ ਮੈਂ ਪਹਿਲਾਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਿਆ ਸੀ, ਪੂਰੇ ਪੰਜਾਬ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਪੰਜਾਬ ਦੇ ਹਰ ਬੂਥ ਉੱਪਰ ਹਾਥੀ ਦੀ ਫੁੱਲ ਚਰਚਾ ਸੀ। ਆਸ- ਉਸੇ ਤਰੀਕੇ ਦੇ ਨਾਲ ਜਿੱਥੇ ਅੱਜ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਅੱਜ ਉਹਨਾਂ ਚੋਣਾਂ ਤੋਂ ਬਾਅਦ ਅੱਜ ਉਹਨਾਂ ਦੀ ਕਾਊਂਟਿੰਗ ਹੋਈ ਆ। ਸਵੇਰ ਤੋਂ ਹੀ ਹਾਥੀ ਦੇ ਰੁਝਾਨ ਆ ਰਹੇ ਸੀ। ਬਹੁਤ ਜਿਹੜੇ ਸਾਡੇ ਜਿਹੜੇ ਉਮੀਦਵਾਰ ਸੀ, ਉਹਨਾਂ ਨੇ ਲੀਡ ਬਣਾਈ ਹੋਈ ਸੀ। ਅੱਜ ਬਹੁਤ ਜਿਹੜੇ ਜੇਤੂ ਨਤੀਜੇ ਵੀ ਆਏ ਆ ਔਰ ਸਾਡੇ ਬਲਾਕ ਸੰਮਤੀ ਜ਼ੋਨ ਢੇਸੀਆਂ ਕਾਹਨਾ ਤੋਂ ਸ਼੍ਰੀ ਬਲਜਿੰਦਰ ਕੁਮਾਰ ਰਾਜੂ ਜੀ, ਜਿਹੜੇ ਕਿ ਤਿੰਨ ਸੌ ਦੋ ਵੋਟਾਂ ਦੇ ਭਾਰੀ ਅੰਤਰ ਦੇ ਨਾਲ ਆਪਣੇ ਵਿਰੋਧੀ ਨੂੰ ਹਰਾ ਕੇ ਅੱਜ ਉਹ ਸੰਮਤੀ ਮੈਂਬਰ ਬਣਿਆ। ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਨਾ, ਉੱਥੇ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੇ ਅੰਦਰ ਸਾਡੇ ਦੋ ਮਹੱਤਵਪੂਰਨ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸ਼੍ਰੀ ਰਜਨਾ ਰਜਨੀ ਬਾਲਾ ਜੀ, ਪਤਨੀ ਖੁਸ਼ੀ ਰਾਮ ਸਰਪੰਚ ਸਾਹਿਬ ਨੰਗਲ, ਅਤੇ ਸ- ਠੇਕੇਦਾਰ ਮਨਜੀਤ ਸਿੰਘ ਜੀਤੀ ਅਪਰਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਭਾਰੀ ਵੋਟਾਂ ਦੇ ਨਾਲ ਹਾਥੀ ਨਿਚੋਣ ਤੋਂ ਬਣਿਆ। ਉਹਨਾਂ ਦਾ ਵੀ ਮੈਂ ਜਿਹੜਾ ਉਹਨਾਂ ਨੂੰ ਵਧਾਈ ਦਿੰਨਾ ਔਰ ਸਾਰੇ ਵੋਟਰਾਂ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਤਾਈ ਦੇ ਵਿਧਾਨ ਸਭਾ ਇਲੈਕਸ਼ਨ ਦਾ ਪਿੜ ਬੰਨਿਆ। ਅੱਜ ਲੋਕ ਪੂਰੇ ਪੰਜਾਬ ਦੇ ਅੰਦਰ ਜਿੱਥੇ ਹਾਥੀ ਚਰਚਾ 'ਚ ਰਿਹਾ, ਹਾਥੀ ਨੇ ਅੱਜ ਆਪਣੇ ਬ- ਜਿਹੜੇ ਵਿਰੋਧੀਆਂ ਦੀਆਂ ਦੌੜਾਂ ਲਵਾਈ ਰੱਖੀਆਂ।
ਅ, ਵਿਰਦੀ ਸਾਹਿਬ, ਕਾਹਨਾ ਢੇਸੀਆਂ ਦੀ ਤਾਂ ਇਲੈਕਸ਼ਨ ਜਿੱਤੀ ਜਿੱਤੀ ਆ, ਉਹਦੇ ਨਾਲ ਜਿਹੜੇ ਤੁਸੀਂ ਦੱਸਿਆ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਉਹਦੇ ਵਿੱਚ ਜਿੱਤ ਹਾਸਲ ਕੀਤੀ ਆ, ਤੇ ਉਹਦੇ ਨਾਲ ਤੇ ਵੋਟ ਪ੍ਰਤੀਸ਼ਤ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਜਿਹੜਾ ਇੱਕ ਵੱਡੇ ਕਦਮ ਹਾਥੀ ਨੇ ਅੱਗੇ ਪੱਟੇ, ਇਹਨੂੰ ਕਿੱਦਾਂ ਦੇਖਦੇ ਆ?
ਬਿਲਕੁਲ, ਦੇਖੋ, ਸਰ- ਮੌਜੂਦਾ ਸਰਕਾਰ, ਮੌਜੂਦਾ ਸਰਕਾਰ ਦੇ ਕੈਂਡੀਡੇਟਾਂ ਦੀ ਬੁਰੀ ਤਰ੍ਹਾਂ ਹਾਰ ਹੋ ਜਾਣੀ ਔਰ ਹਰ ਬੂਥ ਤੋਂ ਉੱਪਰੋਂ ਝਾੜੂ ਦਾ ਨਾਂ ਨਿਸ਼ਾਨ ਮਿਟ ਜਾਣਾ, ਮੈਂ ਸਮਝਦਾ ਇਹ ਜ਼ੁਲਮ ਜ਼ਿਆਦਤੀਆਂ ਝਾੜੂ ਦੇ ਇੱਥੋਂ ਦੇ ਆਗੂਆਂ ਵੱਲੋਂ, ਸਰਕਾਰ ਦਾ ਪਾਗਲਪਨ, ਸੱਤਾ ਦਾ ਪਾਗਲਪਨ ਦੇਖ ਕੇ ਲੋਕਾਂ ਦੇ ਉੱਪਰ ਜ਼ੁਲਮ ਜ਼ਿਆਦਤੀਆਂ ਔਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ, ਅੱਜ ਲੋਕਾਂ ਨੇ ਆਪਣਾ ਬਦਲਾ ਵੋਟ ਪਾ ਕੇ ਲਿਆ। ਔਰ ਹਾਥੀ ਹਾਥੀ ਜਿੱਥੇ ਆਪਣੀ ਤਾਕਤ ਦਿਖਾਈ ਆ, ਉੱਥੇ ਸਰਕਾਰ ਦਾ ਨੁਮਾਇੰਦਾ, ਸਰਕਾਰ ਦਾ ਜ਼ਿਲ੍ਹਾ ਪ੍ਰੀਸ਼ਦ ਵੀ ਇੱਥੋਂ ਜਾਂਦਾ ਲੱਗਾ। ਉਹਨਾਂ ਦੀਆਂ ਬਲਾਕ ਸਾਹਿਬ ਦੇ ਜਾਂਦੀ ਲੱਗੀਆਂ। ਪੂਰੇ ਹਲਕੇ, ਪੂਰੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ 'ਚ ਪੂਰਾ ਸ- ਜੋਸ਼ ਆ। ਅੱਜ ਜਿੱਤ ਤੁਹਾਡੇ ਸਾਹਮਣੇ ਆ, ਅਨੇਕਾਂ ਜਿੱਤਾਂ ਹੋਈਆਂ, ਅਨੇਕਾਂ ਸਾਡੇ ਸਾਥੀ ਆ ਸੈਕੰਡ, ਦੂਜੇ ਨੰਬਰ ਤੇ ਆਏ ਆ।
ਆਪਾਂ ਉਸ ਨਾਲ ਗੱਲ ਕਰਦੇ ਹਾਂ, ਗੱਲ ਕੀਤੀ ਸੀਗੀ ਵੀ ਜਿਹੜੀ ਸੱਤਾ ਵਿੱਚ ਹਿੱਸੇਦਾਰੀ ਆ, ਇੱਕ ਬਹੁਤ ਵੱਡਾ ਜਿਹੜਾ ਸਲੋਗਨ ਹੈ ਬਹੁਜਨ ਸਮਾਜ ਪਾਰਟੀ ਦਿੰਦੀ ਆ। ਇਹ ਜਿਹੜੀ ਇੱਕ ਜਿੱਤਾਂ ਦਰਜ ਕੀਤੀਆਂ ਜਾਂ ਵੋਟ ਪ੍ਰਤੀਸ਼ਤ ਵਧਿਆ ਆ ਉੱਨੀ ਸੌ ਜਿਹੜੇ ਸਤਾਈ ਦੀ ਇਲੈਕਸ਼ਨ ਆ, ਉਹਦੇ ਨਾਲ ਜੁੜ ਕੇ ਕਿੱਦਾਂ ਦੇਖਦੇ ਆਪਾਂ ਇਹਨੂੰ?
ਦੇਖੋ, ਅੱਜ ਦੀ ਜੋਸ਼ੋ ਖਰੋਸ਼ ਨਾਲ ਪਾਈ ਹੋਈ ਲੋਕਾਂ ਦੇ ਹਾਥੀ ਤੇ ਵੋਟ ਇਹ ਸਾਬਤ ਕਰਦੀ ਆ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਔਰ ਮਾਵਾਂ ਦੇ ਪੁੱਤ ਬਚਾਉਣ ਲਈ, ਧੀਆਂ ਦੇ ਸੁਹਾਗ ਬਚਾਉਣ ਦੇ ਲਈ ਜਿੱਥੇ ਅਸੀਂ ਮੁਹਿੰਮ ਛੇੜੀ ਆ, ਨਸ਼ੇ ਨੂੰ ਪੰਜਾਬ ਦੇ ਵਿੱਚ ਖਤਮ ਕਰਨ ਦੇ ਲਈ ਪੰਜਾਬੀਆਂ ਨੂੰ ਇੱਕ ਆਪਣੇ ਅਪੀਲ ਕੀਤੀ ਆ ਕਿ ਆਓ ਪੰਜਾਬੀਓ, ਇਸ ਪੰਜਾਬ ਦੇ ਅੰਦਰੋਂ ਮਾਵਾਂ ਦੇ ਪੁੱਤ ਬਚਾਈਏ। ਇਹ ਜਿਹੜੀ ਅਸੀਂ ਇਲੈਕਸ਼ਨ ਲੜੀ ਆ, ਇਹ ਅਸੀਂ ਰਿਲੇਸ਼ਨ ਬਚਾਉਣ ਦੇ ਲਈ ਨਹੀਂ, ਜਨਰੇਸ਼ਨ ਬਚਾਉਣ ਦੇ ਲਈ ਹਾਥੀ ਦੇ ਨਿਸ਼ਾਨ ਤੋਂ ਲੜੀ ਆ। ਔਰ ਮੈਂ ਸਮਝਦਾ ਸਤਾਈ ਦੇ ਅੰਦਰ ਲੋਕੀ ਬਿਲਕੁਲ ਤਿਆਰ ਆ, ਬਦਲਾਅ ਕਰਨ ਲਈ ਤਿਆਰ ਆ। ਸੱਤਾ 'ਚ ਹਾਥੀ ਆਏਗਾ ਔਰ ਬੈਲੈਂਸ ਪਾਵਰ ਲੈ ਕੇ ਸਰਕਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਏਗਾ, ਮੈਨੂੰ ਪੂਰਨ ਵਿਸ਼ਵਾਸ ਹੈ।
ਧੰਨਵਾਦ ਜੀ।
ਜੈ ਭੀਮ।